ਹਾਂ ਹਾਂ ਹਾਂ।
ਪੇਚ ਕਰ ਦੇ
ਉਧਰੋਂ ਵੀ ਧੱਕਾ ਲਾ ਕੇ ਰੱਖਿਓ ਗਾਂਹ ਨੂੰ ਵੀ ਨਾ ਆਵੇ ਤਾਂ ਪਿਛਾਂਹ।
ਚੱਲ ਚੱਲ। ਵੱਡਾ ਵੇਚ ਕਰ ਕਿੱਥੇ ਆ? ਆ ਪਿਆ ਯਾਰ, ਲੈ ਓਏ।
ਉਹ ਥੱਲੇ ਥੱਲੇ ਦੋ ਨਟ ਖੋਲੇ ਆ।
ਖੋਲੇ ਖੋਲੇ ਖੋਲੇ, ਜੈਕ ਡਾਊਨ ਕਰਨ ਵਾਲਾ ਮਾੜਾ ਜਿਹਾ। ਮਾੜਾ ਜਿਹਾ ਕਰ ਦੇ।
ਹੱਥ ਰੱਖੀ।
ਹੱਥ ਰੱਖੇ ਮਗਰਾੜਾਂ ਨੂੰ, ਮੂੰਹ ਨੂੰ ਨਾ।
ਹਾਂ ਹਾਂ, ਕੋਈ ਗੱਲ ਨਹੀਂ, ਪਿੱਛੇ ਨੂੰ ਖੜਾ ਆਪ ਤੁਲਿਆ ਖੜਾ।
ਪਿੱਛੇ ਨੂੰ ਜਾਊਗਾ ਇਹ।
ਉਹ ਬਾਈ ਜ਼ਿਆਦਾ ਮੰਗਰ ਇਹ ਐਂ ਜਾਊ ਮਗਰਾੜ ਥੱਲੇ ਨੂੰ।
ਸੁੱਖਿਆ ਮੇਰੀ ਮੰਨ ਡੈਕ ਲੈ ਲਾ ਬਾਈ, ਪਿੱਛੇ ਨੂੰ ਵੇਟ ਬੜਾ
ਡੈਕ ਤਾਂ ਬਾਲਾ
ਉਹ ਫੜ ਲਾਂਗੇ ਪਿੱਛੋਂ ਵੇਟ।
ਉਹ ਆਪ ਹੀ ਵੇਟ ਤੋਲੀ ਬੈਠਾ ਉਧਰ ਨੂੰ।
ਚੈੱਕ ਹੋਣਾ ਮਾੜਾ, ਚੈੱਕ ਮਾਰੋ, ਚੈੱਕ ਕਰਕੇ।
ਚੱਕਣਾ।
ਵੇਟ ਉਧਰ ਬਾਈ ਵੱਧ ਹੈਗਾ।
ਉਹ ਫਿਰ ਦੂਜੇ
ਮਾੜਾ ਉਹ ਚੈੱਕ ਐ, ਚੈੱਕ ਡੈਕ ਚੈੱਕ ਐ।
ਡੈਕ ਚੱਕ, ਪੇਚਕਾ ਕੱਢ ਪਹਿਲਾਂ, ਪੇਚਕਾ ਕੱਢ।
ਮਗਰ ਇਹਦੇ ਮਗਰ ਤੁਲ ਗਿਆ।
ਮਗਰ ਨੂੰ ਬਾਹਲਾ ਤੁਲਿਆ ਸੁੱਖਾ।
ਤੈਨੂੰ ਮੈਂ
ਬਾਹਲਾ ਤੁਲਿਆ ਬਾਈ।
ਆ ਮੈਂ ਕਹਿੰਦਾ
ਉਹ ਟੰਬਾ ਜਿਹਾ ਮੈਂ ਕਹਿੰਦਾ ਹੁੱਕ ਚ ਪਾਓ ਯਾਰ।
ਉਹ ਚ ਕਿੰਨਾ ਕੁ ਵੇਟ ਆ ਮਗਰ ਢੋਲੀ ਚ?
ਉਹਦਾ ਠੋਸ ਆ ਪੂਰੀ, ਉਹਦਾ ਪੂਰੀ ਠੋਸ ਆ, ਬਾਜਰੀ ਭਰੀ ਹੋਈ ਆ।
ਦੂਜੇ ਲੋਟ ਪਾ ਲਈ, ਡਿੱਗੂਗਾ ਵਜਨ ਇਹਨੂੰ ਆਉਂਦਾ ਆ, ਤਾਂ ਪਿੱਛੇ ਨੂੰ ਆਊਗਾ, ਇਹਨੂੰ ਦੂਜੇ ਲੋਟ ਪਾ ਇਹ ਡਿੱਗੂਗਾ ਵਜਨ, ਉਹ ਪਿੱਛੇ ਨੂੰ ਆਉਂਦਾ, ਇਹਦੇ ਨਾਲ ਕੰਟਰੋਲ ਕਰਨਾ ਇਹਨੇ।
ਇਹਦਾ ਬਾਜਰੀ ਤਾਂ ਨਾ ਸਾਰਾ ਬਾਈ।
ਹੈ
ਉਹ ਕਹਿੰਦੇ ਪਿੱਛੇ ਨੂੰ ਡਿੱਗੂਗਾ ਬਾਈ।
ਆ ਬੱਜਰੀ ਜੀ ਵਾਲਾ ਆਹ ਲਾਓ ਯਾਰ ਸਿਸਟਮ ਇਹ। ਇਹ ਚ ਬੱਜਰੀ ਤਾਂ ਨਹੀਂ ਪਈ ਹੋਈ?
ਬਜਰੀ ਵੀ ਇਹ ਭਰਿਆ ਹੋਇਆ ਹੈ, ਇਹ ਲਾ ਦੋ।
ਲਾ ਲਓ, ਇਹ ਲਾ ਲਓ।
ਬਈ ਆਹ ਲਾ ਦੋ ਲੋਹੇ ਦਾ ਥੱਲੇ ਵਾਲਾ ਜਗਾੜ, ਆਹ ਬਾਹਲਾ ਵਜਨ ਹੈ ਡੈਕ।
ਬਾਹਲਾ ਸਮਾਨ ਪੱਟਣਾ ਪਊਗਾ।
ਪਰ ਬਾਹਲਾ ਕੁਛ ਪੱਟਣਾ ਪਊ ਯਾਰ, ਦੇਖ ਲਓ ਬਾਈ ਯਾਰ।
ਦੂਜੇ ਲੋਟ ਪਾਓ ਇਹਨੂੰ।
ਇਹਨੂੰ ਹੱਥ ਪਾ ਲਓ, ਤਾਂ ਨੂੰ ਚੱਕ ਕੇ ਰੱਖ ਲਓ ਸਾਰੇ ਜਣੇ। ਚਲੋ।
ਥੱਲੇ ਕਰ ਡਰਾਓ।
ਡਰਾਵਲ ਸਿੱਧੀ ਕਰਨਾ ਮੜੀ ਜੀ।
ਕਰਿਓ, ਨੀਵੀਂ ਕਰੋ।
ਚੱਕ।
ਚਲੋ ਹੁਣ ਇਹਨੂੰ ਪੱਟੇ ਨੂੰ ਇੱਧਰ ਨੂੰ ਰੱਖੋ ਹੱਥ ਇਹਨੂੰ।
ਫੱਟ ਦਾ ਚੜਾ ਰੱਖੋ।
ਬਾਈ ਬਸ ਦੇ ਦੋ।
ਖੜੇ ਖੜੇ ਲਾ ਦੋ ਕੱਟ।
ਚਲੋ।
ਮਾੜਾ ਚੱਕੋ ਇਧਰ ਮਾੜਾ।
ਇਹ ਲੋ।
ਬਸ ਸਹੀ ਆ, ਓਕੇ ਆ ਜਮਾ।
ਓਕੇ ਆ।
ਓਕੇ ਆ ਜਮਾ, ਓਕੇ ਆ। ਮਗਰ ਚੀਜ਼ ਕੋਈ ਰੱਖਣ ਨੂੰ ਕੋਈ?
ਰੱਖਣ ਨੂੰ ਤਾਂ ਕੁਛ ਨਹੀਂ।
ਮਗਰ ਕੁਛ ਨਹੀਂ ਦਾ ਐਂ ਉਹ ਕਰਨਾ ਪਊ ਫਿਰ।
ਨਹੀਂ, ਬਾਹਲਾ ਆ ਜੂ ਲੋਡ, ਬਾਹਲਾ ਆ ਜੂ ਇੱਥੇ।
ਆ ਬਕਸੇ ਲਿਆ।
ਮਾੜਾ ਖੋਲਿਆ ਉਹ।
ਬਕਸੇ ਦਾ
ਬਕਸੇ ਚੱਕ ਲਿਆ।
ਇੱਕ ਬਕਸਾ ਹੋਰ ਸੀਗਾ ਇੱਧਰ ਦਾ ਬਕਸਾ ਫੜਾ।
ਆ ਜਾਓ।
ਜਾਣ ਜਾਣ ਹੌਲੀ।
ਉਹ ਮੋਟਰਸਾਈਕਲ ਪਿੱਛੇ ਕਰ ਲਓ ਉਹ।
ਪ- ਪ- ਤੂੰ ਉਰਲੀ ਸਾਈਡ ਹੱਥ ਕਰ ਲਾ।
ਚਲੋ ਉਰੇ ਕਰ ਲਓ, ਉਰੇ ਕਰ ਲਓ, ਉਰੇ ਕਰੋ, ਉਹਦੇ ਨਾਲ ਲਾ ਲਓ, ਪਿੱਛੇ ਲੈ ਕੇ ਜਾਣਾ
ਆਉਣ ਦੋ। ਚਲੋ, ਵੇਟ ਬਹੁਤ ਆ ਪਿੱਛੇ।
ਵੇਟ ਦੇ ਸਿਰ ਤੇ ਹੀ ਆ।
ਇਹ ਲੈ, ਬਹੁਤ ਆ।
ਹੋਰ ਜਾਣ ਦੇ।
ਉਹ ਫਿਰ ਆ
ਪਿੱਛੇ ਕੰਧ ਨਾਲ ਲਾ ਲਓ ਯਾਰ
ਆ ਥੱਲਾ ਕੱਟ ਕੰਧ ਨੂੰ ਲਾ ਦੇ।
ਉਹ ਕੰਧ ਨਾਲ ਲਾ ਲਓ।
ਬਹੁਤ ਆ।
ਉਹ ਪਿੱਛੇ ਨਾਲ ਲਾ ਦੋ ਨਾ।
ਚਲੋ ਫਿਰ।
ਖਿਸਕੂਗਾ ਨਹੀਂ, ਨਾਲ ਲਾ ਲਓ ਇਹਨੂੰ।
ਥੋੜਾ ਹੀ ਜਾਊ ਹੁਣ ਬਸ।
ਬਸ।
ਇਸ ਤੋਂ ਵੱਧ ਨਹੀਂ ਜਾਂਦਾ ਇਹ।
ਚੱਕ।
ਪਿੱਛੇ ਵੇਟ ਬਹੁਤ ਆ।
ਪਿੱਛੇ ਵੇਟ ਵੇਦਾ ਵਾਲਾ ਹੈਗਾ।
ਸਪੋਰਟ ਤਾਂ ਰਹੇਗੀ ਬਾਅਦ ਚੋਂ ਪਿੱਛੇ ਨੂੰ।
ਸਪੋਰਟ ਹੋ ਗਈ ਨਾ ਤਾਂ ਹੁਣ ਬੈਕ ਜਾਵੇ ਇੱਧਰ ਯਾਰ ਇਹ।
ਇਹਦੇ ਤੇ ਇਹਦੇ ਤੇ ਇਹਦੇ ਤੇ ਬੋਰਡ ਵਾਲਾ ਨਾ।
ਟਰੱਕ ਉਹਦਾ ਲਾ ਦੇ, ਟਰੱਕ ਉਹਦਾ।
ਲਓ ਜੀ, ਦੂਜੇ ਤੀਜੇ ਗੇਅਰ ਵਾਲੀ ਗਰਾਰੀਆਂ ਪਈਆਂ।
ਗਰਾਰੀ। ਲੋਕ ਗਲਾਸੀ ਹੈਗੀ ਦੂਜੀ ਵੀ।
ਮੋੜਨੀ ਤਾਂ ਪੇਜ ਕਾਨਾ ਕੱਢ ਦਾਂਗੇ ਆ ਲੈ।
ਖੋਲ ਤਾਂ ਝੋਟਾ ਬਚਾ ਲਓ।
ਆ ਆ ਆ ਖੋਲ ਕੇ।
ਸੁੱਖੇ ਕਾਂਤੇ ਨਾਲ ਤਾਂ ਬਹੁਤ ਪਿਆਰ ਬਾਲੇ ਨੂੰ ਜੱਫੀ ਪਾਈ।
ਨਹੀਂ, ਪਹਿਲਾਂ ਤੈਨੂੰ ਪਾਉਂਗਾ।
ਮੈਨੂੰ ਤਾਂ ਪਾ ਲਿਆ।
ਤੇਰੇ ਨਾਲ ਵੱਧ ਮੈਨੂੰ।
ਆਹ ਤਾਂ ਸਹੀ ਹੈ ਨਾ।
ਕਾਂਟੇ ਕਾਂਤੇ ਨਾਲ ਪਹਿਲਾਂ ਤਾਂ ਯਾਰੀ ਤੇਰੇ ਨਾਲ ਆ।
ਪਲਾਸਟਿਕ ਜਿੰਦਰ ਭਾਈ, ਉਹ ਬਾਹਰ ਲਈ।
ਨਾ, ਮੇਰੇ ਤਾਂ ਇਹ ਲੱਗ ਗਈ ਯਾਰ।
ਦਰਸ਼ਨ।
ਉਸਤਾਦ ਜੀ।
ਕੰਮ ਹੋਣਾ ਨਾ, ਉਹ ਅੱਜ ਦੇਖੀ ਕਿਤੇ ਛੇ।
ਇਧਰੋਂ ਬਣਾ ਦੇਖੀ ਓਏ, ਮਿਸਤਰੀ ਤੁਸੀਂ ਹੁਣ ਬੁਲਾਇਆ ਪਹਿਲਾਂ ਤੁਸੀਂ ਟਿਕਟੇ ਕਰ ਰਹੀ ਵੱਢ ਖਾਣਾ।
ਪਾਸੇ ਜਾ।
ਤੋੜ ਭੰਨ ਵਾਲਾ। ਉਹ ਭਾਵੇਂ
ਸ਼ੈਣੀ ਆ ਗਈ ਨਾ, ਸ਼ੈਣੀ ਦੇ ਕਾਰਨ ਟੱਕਰ ਗਈ ਫਿਰ। ਉਹ ਲਾਉ ਲਾਉਣਾ ਪਊ।
ਚੱਕ ਕੱਢ ਲੈ।
ਪੇਚਕਾ ਪਾ ਯਾਰ ਇਹਨੂੰ, ਪੇਚਕਾ ਚੱਕ, ਪੇਚਕਾ ਪਾ ਲਾ।
ਲੈ ਮੈਨੂੰ ਫੋਨ ਦੇ ਪਹਿਲਾਂ, ਮੈਂ ਗਰਾਰ।
ਲਾਓ ਬਾਹਰ ਖੜੇ, ਧੱਕਾ ਨਾ ਕਰੋ। ਆ ਫੜੀ ਬਾਟ ਬਾਈ ਓਏ, ਬਣਾ ਦਿੰਦੇ ਆ। ਗਾਂ ਜਾ ਚੜੋ।
ਖੜ ਦੇ ਖੜ ਗਿਆ, ਖੜ ਗਿਆ, ਉਹ ਲਾਓ ਕੱਟ ਕਿਸੇ ਨੂੰ ਕਰ।
ਪਿੱਛੇ ਕਰ। ਗਾਂ ਨੂੰ ਕਰ ਛਾਲ।
ਸਾਰੇ ਨਟ ਖੋਲ ਲੈ ਜੋੜਾ
ਜਿਹੜਾ ਉਹ ਮੂਹਰੇ
ਪੇਚਕਸ ਪਾ ਉਧਰ।
ਤੇ ਜਾਂ ਫਿਰ ਹੁੱਕਾਂ 'ਚ ਥੋੜੇ ਥੋੜੇ ਹੁੱਕਾਂ ਕੀ ਕਰਨ ਕੋਈ
ਇੱਕ ਲਾਉ ਪਲੱਸ
ਟਰਾਲੀ ਦੀ ਨੀਂਹ ਤਾਂ ਨਾਲ
ਇੰਟਰਲੌਕ ਦਾ ਹੱਲ ਕਰ ਰਹੇ, ਇੰਟਰਲੌਕ ਦਾ।
ਰੱਖ ਲੈ, ਇੱਥੇ ਖਿੱਚ ਕੇ ਰੱਖ ਲਾ।
ਦੋਨੇ ਆ, ਦੋਨੇ ਬਾਹਰ।
ਗੱਲ ਸੁਣ ਮੇਰੀ ਯਾਰ, ਪਾਈਪਾਂ
ਥੱਲੇ ਵੀ ਆ ਨਾ। ਹਾਂ, ਮਾੜਾ ਦੇਖੋ। ਹਾਂ।
ਜਾਲ ਕਈ
ਕੋਈ ਨਾ, ਫੜਨੀ ਹੈ ਜੀ, ਚੱਕਾਂਗੇ ਇਹਨੂੰ ਤਾਂ।
ਉਹ ਸੁੱਖੇ, ਇਹਨੂੰ ਲਾ ਯਾਰ।
ਇਹਨੂੰ ਇਹਨੂੰ ਫੜ ਕੇ ਰੱਖ ਲਓ ਨਾ।
ਅਰੇ ਕਹਿੰਦਾ ਤੇ ਰੱਖੀ।
ਚਲੋ ਚਲੋ।
ਚੱਲ ਚੱਲ।
ਮੂੰਹ ਲਾਈ।
ਇਹਨੂੰ ਇਹਨੂੰ ਹੱਥ ਪਾ, ਇਹਨੂੰ ਹੱਥ ਪਾ।
ਇਹਦਾ ਅੱਡਾ ਰੱਸੀ ਓਏ, ਇਹਦਾ ਅੱਡਾ।
ਓਏ ਆਡਾ ਆਡਾ ਫੜਿਆ
ਇਹਦਾ
ਤੂੰ ਐ ਦੇਖ, ਮੂਹਰੋਂ ਬੈਂਪਰ ਤਾਂ ਨਹੀਂ ਭਰ ਆ ਰਿਹਾ?
ਖੜ ਜਾ, ਮੇਰਾ ਨਟ ਚ ਨਹੀਂ ਪਿਆ ਵਾ ਕਿੱਥੇ ਹੁੰਦਾ।
ਚੱਕ ਮਾੜਾ, ਚੱਕ ਕੇ ਕੱਢੋ ਬਾਹਰ।
ਹਾਂ, ਚੱਕ।
ਚੱਕੋ ਯਾਰ ਇਹਨੂੰ।
ਇਹ ਉਹ ਵੀ ਨਟ ਚ ਪਿਆ।
ਚਲੋ।
ਲਾ ਲਓ ਥੱਲੇ।
ਬਾਈ ਇਹ ਤੇ।
ਚਲੋ ਹੁਣ ਤੋਂ।
ਕੋਈ ਨਾ।
ਮਾੜਾ ਚੱਕ ਕੇ ਦੇਖ ਲਓ, ਬੰਪਰ ਤਾਂ ਨਹੀਂ ਭਰ ਆਏ, ਦੇਖ ਲਓ।
ਨਹੀਂ ਭਾਰਾ।
ਨਾ ਬਾਹਰ ਇਧਰੋਂ ਜਾ ਕੇ।
ਚਲੋ ਲਾ ਲਓ ਯਾਰ।
ਚੱਲ ਤਾਂ ਚੱਕ।
ਰੇਸ ਵਾਲੀ ਤਾਰ ਆ।
ਦਸ ਨੰਬਰ ਚਾਬੀ ਤੇ ਚਾਬੀ ਦਸ ਨੰਬਰ।
ਉਹ ਤੇਲ ਗਿਆ, ਚੱਕ ਲੋ ਇਧਰੋਂ, ਚੱਕ ਲੋ।
ਇਹਨੂੰ ਕੱਢ, ਇਹਨੂੰ ਕੱਢ ਦੇ।
ਕੱਪੜਾ ਮਾਰ।
ਉਹ
ਥੋੜਾ ਪੰਗਾ ਪਿਆ ਰਹਿੰਦੇ, ਪਿਆ ਰਹਿੰਦੇ, ਪਿਆ ਰਹਿੰਦੇ। ਮੜਾ ਇੱਧਰ ਕੱਢ ਲੋ ਹਾਂਡੀ ਚੱਕ ਕੇ।
ਬਾਹਰ ਕੱਢ ਲਓ।
ਹਾਂਡੀ ਇੱਧਰ ਕੱਢ ਲਓ ਚੱਕ।
ਚਲੋ ਖਿੱਚੋ ਕਰਾਂ, ਚੱਕੋ, ਐਂ ਚੱਕ ਲਓ, ਬਾਹਰ ਕੱਢ ਲਓ।
ਗੱਡੀ ਵੀ ਧਰਨੀ ਆ।
ਜਿਵੇਂ ਉਹ ਹੁੰਦੀ ਹੈ।
ਉਹ ਯਾਰ ਐਂ ਕਿਆ ਕਰਾਂ
ਇਹ ਵੀ ਕੇਨੀ ਆ ਗਈ ਜੂਸ ਦੀ ਗੰਨੇ ਦੀ ਬਾਈ ਲਿਆ। ਚੱਲ ਵੀ ਚੱਲ ਵਿੰਦਰਾ।
ਏ ਇੱਧਰ ਇੱਧਰ ਤਾਂ ਆਉਂਦਾ ਜੂਸ।
ਹੈ ਸਹੀ ਗੱਲ ਆ। ਹਾਂ, ਜੂਸ ਆ ਗਿਆ।
ਹੈ।
ਲਓ ਵੀ ਗੇਅਰ ਤਾਂ ਜਮਾ ਝੰਡੋ ਚੋਦੀ ਵੀ ਸੀ ਗੇਅਰ ਦੀ ਦੇਣਾ ਬਾਹਲਾ ਧੱਕਾ ਕੀਤਾ ਹੋਇਆ ਸੀਗਾ। ਅਣਜਾਣ ਬੰਦਿਆਂ ਦਾ ਕੰਮ ਕੀਤਾ ਹੋਇਆ ਜਮਾ ਇਹ, ਜਿਹੜਾ ਬੰਦਾ ਬਹਿ ਜਾਂਦਾ ਹੈਗਾ।
ਚੱਲ ਆਪਾਂ ਕੰਮ ਕਰਕੇ ਜਾਵਾਂਗੇ।
ਪਹਿਲਾ ਬਾਈਕ ਆ, ਦੂਜਾ ਤੇ ਤੀਜਾ।
ਓਏ ਬਾਈ, ਇਹਦਾ ਉਹੀ ਮਾਰਦੇ ਆ ਮੈਂ ਮੰਗੂ ਯਾਰ, ਤੂੰ ਕਿਹੜਾ ਦੇਖਣੀ ਹੈ ਮੁੱਕੀ ਕਿੱਥੇ ਵੱਜਦੀ ਹੈ।
ਆਹ ਪਈਆਂ ਨੇ ਗਰਾਰੀਆਂ ਤੇ ਹੈ ਮੁੱਕੀ ਦਾ ਨਹੀਂ ਪਤਾ ਲੱਗਦਾ।
ਜੀ ਲੱਗੇ ਪਏ ਨੇ। ਉਸਤਾਦ ਜੀ, ਜੂਸ ਪੀਓ ਜੀ।
ਜੂਸ
ਪੀਓ ਪੀਓ ਤੁਸੀਂ।
ਉਸਤਾਦ ਦਾ ਜਲੂਸ ਨਿਕਲਿਆ ਬਈ, ਜੂਸ ਨਹੀਂ ਚੰਗਾ ਲੱਗਦਾ।
ਇਹਦਾ ਇੱਕ ਉਹ ਖੜਾ ਉਧਰ ਆ ਖੜਾ, ਉਹਦੇ ਬ੍ਰੇਕ
ਪਹਿਲਾਂ ਹੈਪੀ ਦੀ ਕੱਢ ਲਿਆ ਹੈ।
ਇਹਦਾ ਗੇਅਰ।
ਆ ਜਾਓ ਦੂਰੀ ਵਾਰ ਆ ਜਾਓ, ਕੋਈ ਚੱਕਰ ਨਹੀਂ।
ਖਾ ਪੀ ਲਓ ਮੁੰਡਿਓ, ਸੰਗੀ ਨਾ ਜਾਓ। ਜੂਸ ਜਾਸ ਪੀ ਲਓ ਕਰਾਂ ਯਾਰ ਮਾੜੇ ਜਿਹੇ।
ਲੈ ਵੀ ਜੂਸ ਪੀਣਾ, ਜੂਸ ਦੀ ਕੇਨੀ ਆ ਗਈ ਜਮਾਂ। ਦੇਖੋ, ਲਿਆਓ ਜੀ ਸਾਰਾ। ਲੈ ਵੀ
ਮਿਸਤਰੀ ਸਾਹਿਬ ਨੇ ਜੂਸ ਪਿਆ ਆਪਣੇ ਹੈੱਡ ਕੁਆਟਰ ਨੂੰ ਪਿਆ ਗਲਾਸ ਦੋ ਰਹਿ ਗਏ।
ਵੀ ਨਵੀਂ ਤਾਂ ਰਗੜ ਦੇ ਕਿਰਨ ਮਿਸਤਰੀ ਹੈਨਾ ਮਾਰ ਕੇ।
ਪਿਆ ਭਾਈ।
ਇੱਧਰ ਵਾਲੀ ਵੀ ਲੱਗਿਆ ਪਿਆ ਹੈਗਾ।
ਮਿਸਤਰੀ ਬੈਠੇ ਨੇ ਬਾਹਲੇ।
ਅੱਜ ਬੰਨ ਦੇਣਾ ਫਿਰ ਹੱਥ ਨੂੰ।
ਹਾਂ, ਕਰ ਦਿੰਦਾ ਉਹ ਘੰਟਾ ਸਟਾਰਟ।
ਆਹ ਕਰਾਰੀਆਂ ਸੀ ਨਾ ਜਮਾਂ ਦੰਦੇ ਭੋਰ ਤੇ ਕਰਾਰੀਆਂ ਨੇ ਸਾਰੇ।
ਇਹ ਕੈਮੀ ਗੇਟ ਦੀ ਹੈ ਬਾਈ।
ਜੱਟ ਵੈੜ ਨੇ ਕੰਮ ਦਾ ਧੱਕਾ ਹੀ ਕੀਤਾ ਹੋਇਆ ਹੈਗਾ ਹਨਾ।
ਧੱਕਾ ਤਾਂ ਬਈ ਉਹ ਨਹੀਂ ਕੀਤਾ ਯਾਰ, ਫਿਰ ਉਹਦਾ ਖੜੇ ਖੁੜੇ ਕਰਦਾ ਸੀ ਇਹਨਾਂ ਨੂੰ ਯਾਰ ਸਿੱਧੂ ਬਾਈ।
ਹਾਂ, ਉਹਦਾ ਸਿੱਧੂ ਉਹਨੀ ਭੋਰੇ ਹੋਏ ਨੇ ਦੰਦੇ ਦੁੰਦੇ ਆ ਸਾਰੇ
ਜਦੋਂ ਪੂਰਾ ਫਿਰ ਉੱਪਰ ਜਾ ਕੇ ਮੂਹਰ ਨੂੰ ਗੇਰ ਮਾਰਨ, ਉਦੋਂ ਕੁਛ ਨਾ ਕੁਛ ਤਾਂ ਕਰੂਗੀ ਇਹ ਹਾਂ।
ਨਾਲੇ ਪੱਟੇ ਬਣੇ ਆ ਦੰਦੇ ਗਰਾਰੀਆਂ ਦੇ ਇਹਦੇ।
ਜਦੋਂ ਖੜੇ ਨਹੀਂ ਕਰਦੇ ਸੀ ਤੇ ਟੋਚਨ ਪਾ ਕੇ ਨਹੀਂ ਤਾਂ ਟੰਗੇ ਸੀ ਦੋਨਾਂ ਨਾਲ
ਇਹ ਦੋਨੇ ਟਰੈਕਟਰ ਇੱਥੇ ਕਹੋ ਕੋ ਕਰਦੇ ਸੀ ਨਾ ਸਟੰਟ ਇਹਦੇ ਨਾਲ ਤਾਂ।
ਦੋਨਾਂ ਨੂੰ।
ਹੂੰ, ਤਾਂ ਹੀ ਉਹਦਾ ਗੇਅਰ ਬਸ ਉਵੇਂ ਹੀ ਕਿਤੇ ਕਿਤੇ ਅੜ ਗਿਆ, ਬੰਦੇ ਨੇ ਕੱਢਿਆ ਨਹੀਂ, ਦੁਬਾਰੇ ਬਾਈਕ ਬੂਕ ਲਾਉਣ ਲੱਗੇ।
ਹਾਂ ਵੀ ਰਗੜਦੀ।
ਸਾਤ ਚਾਰੇ ਗਰਾਰੀਆਂ ਰਗੜੀਆਂ ਪਈਆਂ ਨੇ।
ਆ ਦੇ ਆ ਵੀ।
ਇਹ ਤਾਂ ਲੱਗੂ ਤੀਹ ਹਜ਼ਾਰ।
ਆ ਦੇ ਇਧਰਲੇ ਸਾਈਡ ਦੀਆਂ ਵੀ।
ਇਹ ਸਾਰ ਦੇ ਤੀਹ ਨਾ ਤਾਂ ਵੀ ਚੰਗਾ ਹਨਾ ਬਾਈ?
ਹੈ।
ਤੀਹ ਨਾ ਸਾਰ ਤੂੰ ਕਿ ਸਾਰਦਾ ਨਹੀਂ?
ਸਰ ਸਰ ਜੋ ਘੱਟ ਹੀ ਲੱਗੂਗਾ ਆ। ਪਹਿਲੇ ਤੇ ਬਾਈਕ ਵਾਲੀ, ਦੂਜੇ ਤੀਜੇ ਗੇਅਰ ਵਾਲੀ, ਇਹ ਚਾਰੇ ਗੇਅਰਾਂ ਵਾਲੀਆਂ ਨੇ।
ਆ ਦੇਖ, ਆ ਵੀ ਬਦਲੀ ਦਿਓ ਬਾਈ ਯਾਰ, ਇਹਦਾ ਨਵੀਆਂ ਪਾ ਦੇ।
ਹੂੰ ਇਹ ਆਹ ਤਾਂ ਪਾਉਣੀਆਂ ਪਾਉਣੀਆਂ ਨੇ ਬਸ, ਇਹ ਵੀ ਨਵੀਂ ਪਾਉਣੀ ਆ।
ਆ
ਚਲੋ ਫਿਰ ਚੱਕੋ ਯਾਰ। ਓਏ ਆ ਚੱਕੋ ਕੱਟ।
ਬਾਹਰ ਕੋਕਾ ਬਣਾ ਦਿਓ ਬਾਈ, ਚੰਗਾ। ਮੈਂ ਜਾਣਾ ਹੁਣ ਰੇੜੀ ਤੇ, ਜੇ ਜੂਸ ਪੀਣਾ ਮੈਨੂੰ ਫੋਨ ਮਾਰ ਦਿਓ ਚਾਰ ਵਜੇ।
ਜਾ ਜਾ। ਬਸ ਬਸ, ਓਕੇ, ਕੋਈ ਗੱਲ ਨਹੀਂ। ਆ ਚਾਰ ਵਜੇ ਲਈ ਗਏ।
ਸਾਢੇ ਚਾਰ ਕਹਿੰਦੀ ਓਏ।
ਚਾਰ ਵਜੇ ਸਹੀ ਪਹੁੰਚ ਗਏ ਤੇਰੇ ਕੋਲ।
ਮੈਂ ਕਿਹਾ ਬਸ ਤੂੰ ਫੋਨ ਆ ਬਾਈ ਨੂੰ ਦੱਸ ਦੀ।
ਠੀਕ ਹੈ ਜੀ।
ਨਾਲੇ ਤਾਂ ਆਪਾਂ ਉਹ ਸਮਾਨ ਕੱਢ ਲਿਆਉਣਾ, ਨਾਲੇ ਚਰਾਗ ਨੇ ਕਟਾ ਕੇ ਲਿਆਵਾਂਗੇ।
ਲੈ ਵੀ। ਹੂੰ।
ਉਹਦਾ ਲਾਈਟ ਹੈ ਨਹੀਂ ਇੱਥੇ ਤਾਂ, ਫਿਰ ਲਾਈਟ ਜਦੋਂ ਆ ਗਈ ਉਦੋਂ ਨੂੰ ਲਾਈਟ ਵੀ ਆ ਜੂਗੀ। ਆਪਾਂ ਫੜਦੇ ਹਾਂ ਫਿਰ ਗੱਡੀ।
ਲੋ ਲੋ ਖੋਲਵਾ ਦੇ।
ਹੈਂ ਕਿਵੇਂ?